ਥਾਣਾ ਆਨੰਦਗੜ੍ਹ ਦੇ ਅੱਗੇ ਪਿੰਡ ਹੁਸਨਰ ਵਾਲਿਆਂ ਵੱਲੋਂ ਕਈ ਦਿਨਾਂ ਤੋਂ ਲੈ ਕੇ ਜਿਹੜਾ ਧਰਨਾ ਪ੍ਰਦਰਸ਼ਨ ਜਾਰੀ ਹੈ, ਜੋ ਕਿ ਪਿੰਡ ਹੁਸਨਰ ਦੀ ਦਵਿੰਦਰ ਕੌਰ ਆਨੰਦਗੜ੍ਹ ਦੇ ਵਿੱਚ ਵਿਆਹੀ ਹੋਈ ਸੀ, ਜਿਸ ਦੀ ਕਿ ਮੌਤ ਹੋ ਜਾਂਦੀ ਹੈ। ਪਰਿਵਾਰ ਵੱਲੋਂ ਦੱਸਿਆ ਜਾਂਦਾ ਕਿ ਉਸ ਦਾ ਕਤਲ ਕੀਤਾ ਗਿਆ ਹੈ ਤੇ ਉਹਦੇ ਸਹੁਰਾ ਪਰਿਵਾਰ ਤੇ ਜਿਹੜੇ ਇਲਜ਼ਾਮ ਲਗਾਏ ਗਏ ਹੈ ਤੇ ਹਾਲੇ ਤੱਕ ਕੋਈ ਗ੍ਰਿਫਤਾਰੀ ਨਹੀਂ ਹੋਈ ਹੈ। ਲਾਸ਼ ਵੀ ਜਿਹੜੀ ਹਾਲੇ ਤੱਕ ਉਹਦਾ ਸੰਸਕਾਰ ਜਿਹੜਾ ਨਹੀਂ ਕੀਤਾ ਗਿਆ ਤੇ ਪਰਿਵਾਰ ਵੱਲੋਂ ਪੋਸਟਮਾਰਟਮ ਵੀ ਨਹੀਂ ਕਰਵਾਇਆ ਗਿਆ। ਦੱਸਿਆ ਪਰਿਵਾਰ ਦੀ ਇਹੀ ਮੰਗ ਹੈ ਲਗਾਤਾਰ ਕਿ ਦੋਸ਼ੀਆਂ ਨੂੰ ਜਿਹੜਾ ਪਹਿਲਾਂ ਗ੍ਰਿਫਤਾਰ ਕੀਤਾ ਜਾਵੇ। ਬੇਸ਼ੱਕ ਉਹਨਾਂ ਤੇ ਕੇਸ ਦਰਜ ਕੀਤਾ ਗਿਆ, ਪਰ ਪਰਿਵਾਰ ਦਾ ਕਹਿਣਾ ਕਿ ਜਿੰਨਾ ਚਿਰ ਗ੍ਰਿਫਤਾਰੀ ਨਹੀਂ ਹੁੰਦੀ ਤਾਂ ਓਨਾ ਚਿਰ ਧਰਨਾ ਇਹ ਜਾਰੀ ਰਹੂਗਾ। ਅ, ਕੀ ਸੀ ਪੂਰਾ ਮਾਮਲਾ, ਕਰਵਾਉਣੇ ਤੁਹਾਡੀ ਪਰਿਵਾਰ ਨਾਲ ਗੱਲਬਾਤ। ਔਰ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਵੀ ਇਹ ਪਰਿਵਾਰ ਦਾ ਸਾਥ ਦਿੱਤਾ ਜਾ ਰਿਹਾ, ਧਰਨਾ ਲਗਾਇਆ ਜਾ ਰਿਹਾ, ਤਾਂ ਉਹਨਾਂ ਨਾਲ ਵੀ ਕਰਾਂਗੇ ਗੱਲਬਾਤ।
ਦਵਿੰਦਰ ਕੌਰ ਦੇ ਕਾਤਲਾਂ ਨੂੰ ਗ੍ਰਿਫਤਾਰ ਕਰੋ। ਦਵਿੰਦਰ ਕੌਰ ਦੇ ਕਾਤਲਾਂ ਨੂੰ ਗ੍ਰਿਫਤਾਰ ਕਰੋ।
ਅਸੀਂ ਪਿੰਡ ਹੁਸਨਰ ਤੋਂ ਸਾਰੇ ਪਿੰਡ ਵਾਲੇ ਇੱਥੇ ਧਰਨਾ ਲਾਈ ਬੈਠੇ ਹਾਂ ਜੀ ਆਨੰਦਗੜ੍ਹ ਸਾਹਿਬ 'ਚ। ਸਾਡੀ ਬੇਟੀ ਦਾ ਇਹਨਾਂ ਆਨੰਦਗੜ੍ਹ ਵੱਲੋਂ ਜੀ, ਹੁਸਨਰ ਦੀ ਬੇਟੀ ਹੈ ਉਹ, ਉਹਦਾ ਕਤਲ ਕੀਤਾ ਗਿਆ ਹੈ ਉਹਦੇ ਪਤੀ ਵੱਲੋਂ, ਉਹਦੇ ਨੂੰਹ ਵੱਲੋਂ ਤੇ ਉਹਦੇ ਪੁੱਤਰ ਵੱਲੋਂ। ਅਸੀਂ ਆਨੰਦਗੜ੍ਹ 'ਚ ਧਰਨਾ ਲਗਾਇਆ ਹੋਇਆ ਹੈਗਾ ਵੀ ਸਾਨੂੰ ਇਨਸਾਫ ਮਿਲੇ, ਪਰ ਸਾਡੀ ਕੋਈ ਵੀ ਗੱਲ ਨਹੀਂ ਸੁਣਵਾਈ ਕਰ ਰਿਹਾ, ਨਾ ਪ੍ਰਸ਼ਾਸਨ ਕਰ ਰਿਹਾ, ਨਾ ਕੋਈ ਵੱਡਾ ਕੋਈ ਇੱਥੇ ਸਾਡੇ ਕੋਲੇ ਆਇਆ, ਨਾ ਕੋਈ ਸਾਡੇ ਕੋਲੇ ਗੱਲ, ਨਾ ਕੋਈ ਬਾਤ, ਕਿਸੇ ਨੇ ਕੁਛ ਨਹੀਂ ਕਿਹਾ ਜੀ। ਠੀਕ ਹੈ, ਸਾਨੂੰ ਇਨਸਾਫ ਨਹੀਂ ਮਿਲ ਰਿਹਾ। ਸਾਡੀ ਐਫ ਆਈ ਆਰ ਦਰਜ ਕਰਨੀ ਸੀ, ਉਹ ਨਹੀਂ ਕੀਤੀ। ਸਾਡੀ ਪੰਦਰਾਂ ਦਿਨਾਂ ਤੋਂ ਕੁੜੀ ਦੀ ਲਾਸ਼ ਬਠਿੰਡੇ ਪਈ ਹੈਗੀ ਹੈਗੀ। ਇਹਨਾਂ ਨੇ ਕੋਈ ਵੀ ਹਲੇ ਮਾੜੀ ਮੋਟੀ ਵੀ ਸਾਡੀ ਗੱਲ ਨਹੀਂ ਕੀਤੀ, ਪਰਚਾ ਵੀ ਨਹੀਂ ਦਰਜ ਕੀਤਾ। ਅਸੀਂ ਪੋਸਟਮਾਰਟਮ ਵੀ ਕਰਵਾਉਣਾ ਉਹਦਾ, ਸਾਡੀ ਲਾਸ਼ ਉੱਥੇ ਵਿਚਾਰੀ ਦੀ ਰੁਲਦੀ ਪਈ ਹੈ। ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਜੀ, ਇਹਨਾਂ ਨੂੰ ਸਰਕਾਰਾਂ ਨੂੰ ਬੇਸ਼ਰਮੀ ਆਉਣੀ ਚਾਹੀਦੀ ਹੈ। ਡਿੰਪੀ ਵਰਗਿਆਂ ਦੇ ਉਹ ਖਾਸ ਨੇ, ਰਿਸ਼ਵਤ ਦਿੱਤੀ ਹੋਈ ਹੈਗੀ, ਤਾਂ ਕਰਕੇ ਉਹ ਇਹ ਕੋਈ ਵੀ ਗੱਲ ਸਾਡੀ ਸੁਣਨਾ ਨਹੀਂ ਚਾਹੁੰਦੇ, ਕਿਉਂਕਿ ਇਹਨਾਂ ਦੇ ਪੈਸੇ ਦੁੰਨੇ ਹੋਏ ਆ ਜੀ ਮੂੰਹ 'ਚ। ਇਹ ਰਿਸ਼ਵਤਾਂ ਖਾ ਖਾ ਕੇ ਸਾਡੀਆਂ ਧੀਆਂ ਭੈਣਾਂ ਨੂੰ ਮਰਵਾਉਂਦੇ ਪਏ ਆ। ਇਹ ਸਾਰੇ ਪੁਲਿਸ ਪ੍ਰਸ਼ਾਸਨ ਨੂੰ ਮੇਰੇ ਅੱਗੇ ਬੇਨਤੀ ਹੈ ਵੀ ਸਾਡਾ ਸਾ- ਸੁਣਵਾਈ ਕੀਤੀ ਜਾਵੇ, ਸਾਡੀ ਕੁੜੀ ਨੂੰ ਇਨਸਾਫ ਮਿਲੇ, ਤਾਂ ਕਰਕੇ ਅਸੀਂ ਇਹ ਜੋ ਸਾਡਾ ਧਰਨਾ ਹੈ ਇੱਥੋਂ ਚੱਕ ਸਕੀਏ। ਲੋਕਾਂ ਨੂੰ ਵੀ ਤਕਲੀਫ ਹੁੰਦੀ ਹੋਊਗੀ, ਤਾਂ ਕਰਕੇ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਜੀ, ਵੱਧ ਤੋਂ ਵੱਧ ਇਹ ਵੀਡੀਓ ਨੂੰ ਸ਼ੇਅਰ ਲਾਈਕ ਕਰੋ, ਗਾਂਹ ਪਹੁੰਚਾਓ, ਤਾਂ ਕਿ ਉਹ ਸਾਨੂੰ ਕਹਿੰਦੇ ਵੀ ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ ਜੀ ਕੀ ਹੋਈ ਜਾਂਦਾ। ਸਾਰੀ ਦੁਨੀਆ ਨੂੰ ਪਤਾ ਲੱਗ ਗਿਆ ਵੀ ਕਤਲ ਹੋਇਆ, ਕਤਲ ਹੋਇਆ। ਉਹ ਸਾਨੂੰ ਕਹਿੰਦੇ ਆ ਕਿ ਸਾਨੂੰ ਤਾਂ ਜੀ ਪਤਾ ਹੀ ਨਹੀਂ ਲੱਗਿਆ। ਤਾਂ ਕਰਕੇ ਜੀ ਅਸੀਂ ਇਹ ਵੀਡੀਓ ਬਣਾਉਣ ਲੱਗੇ।
ਬਾਈ ਜੀ, ਆ ਇਹ ਲੱਗਿਆ ਸੀਗਾ ਜੀ, ਆਪਣੇ ਹੁਸਨਰ ਪਿੰਡ ਦੀ ਕੁੜੀ ਸੀ ਜਿਹੜੀ ਕਿ ਆਨੰਦਗੜ੍ਹ ਵਿਆਹੀ ਸੀ। ਪੱਚੀ ਕੁ ਸਾਲ ਹੋ ਗਏ ਜੀ ਉਸ ਨੂੰ ਵਿਆਹੀ ਨੂੰ। ਉਹਦੇ ਨੌ ਮੁੰਡਾ ਵਿਆਹਿਆ ਹੋਇਆ ਸੀ, ਜਿਹੜਾ ਕਿ ਉਹ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ, ਮੁੰਡੇ ਨੂੰ ਵੀ ਕਰਿਆ ਜਾਂਦਾ ਸੀਗਾ ਤੇ ਉਹਦੇ ਜਿਹੜਾ ਕਿ ਜੀਵਨ ਸਾਥੀ ਸੀ ਉਹਦੇ ਨੂੰ ਵੀ ਕਰਿਆ ਜਾਂਦਾ ਸੀ। ਕਈ ਵਾਰੀ ਇੱਥੇ ਪੰਚਾਇਤਾਂ ਵੀ ਪਿੰਡ ਹੁਸਨਰ ਤੋਂ ਆਈਆਂ, ਜਿਹੜੀ ਕਿ ਉਹਦੀ ਕੰਧ ਵੀ ਕਢਵਾਈ ਗਈ, ਉਹਨੂੰ ਅੱਡ ਵੀ ਕੀਤਾ ਗਿਆ। ਉਹ ਹਾਨੀ ਸਾਰ ਨੂੰ ਕਿ ਉਹਦੀ ਵਿਚਾਰੀ ਦੀ ਜ਼ਿੰਦਗੀ ਲੱਗ ਕੇ ਹਟੀ, ਉਸ ਨੂੰ ਕਤਲ ਕੀਤਾ ਗਿਆ ਜੀ।
ਜਿਹੜਾ ਕਿ ਉਸ ਕਤਲ ਦੇ ਸਬੰਧ ਦੇ ਵਿੱਚ ਦੋਸ਼ੀ ਨਹੀਂ ਫੜੇ ਗਏ, ਉਸ ਸਬੰਧ ਦੇ ਵਿੱਚ ਇਹ ਧਰਨਾ ਲੱਗਿਆ ਜੀ। ਪਹਿਲੇ ਦਿਨ ਜਦੋਂ ਅਸੀਂ ਧਰਨਾ ਲਾਇਆ ਸੀ, ਉਦੋਂ ਐਫ ਆਈ ਆਰ ਕਟਾ ਕਟਾਈ ਹੈ ਜਿਹੜੀ, ਉਹ ਕਿ ਉਹ ਧਰਨਾ ਲਾ ਕੇ ਕਟਵਾਈ ਸੀਗੀ। ਉਸ ਤੋਂ ਬਾਅਦ ਇਹ ਦੋ ਤਰੀਕ ਦਾ ਧਰਨਾ ਚੱਲੀ ਜਾਂਦਾ, ਚੌਵੀ ਤਰੀਕ ਦੀ ਉਹਦੀ ਮੌਤ ਹੋਈ ਹੈ। ਹਜੇ ਤੱਕ ਜਿਹੜੇ ਉਹਦੇ ਕਾਤਲ ਹੈ, ਉਹ ਹਜੇ ਤੱਕ ਕੋਈ ਗ੍ਰਿਫਤਾਰ ਨਹੀਂ ਹੋਇਆ, ਉਹ ਗ੍ਰਿਫਤਾਰੀ ਤੋਂ ਦੂਰ ਹੈ। ਜਿਹੜਾ ਕਿ ਇਸ ਪ੍ਰਸ਼ਾਸਨ ਹੈ, ਇਹ ਨਾਕਾਮ ਹੈ, ਇਹ ਕਿ ਕੋਈ ਉਹਨਾਂ ਨੂੰ ਫੜਾ ਫੜਾਈ ਨਹੀਂ ਕਰਦਾਗਾ, ਉਹਨਾਂ ਦਾ ਕਿ ਤਗੜੇ ਬੰਦਿਆਂ ਦਾ ਹੱਥ ਹੈ ਉਹ। ਇਸੇ ਕਰਕੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵਾਰੀ-ਵਾਰੀ ਕਿ ਤੂੰ ਇਹਨਾਂ ਨੂੰ ਫੜੋ, ਫੜ ਕੇ ਉਹਨਾਂ ਦਾ ਕੋਈ ਨਾ ਕੋਈ ਹੱਲ ਕੀਤਾ ਜਾਵੇ, ਉਹਨਾਂ ਨੂੰ ਸਲਾਖਾਂ ਦੇ ਪਿੱਛੇ ਕੀਤਾ ਜਾਵੇ। ਅਸੀਂ ਕਿ ਉਹਦਾ ਪੋਸਟਮਾਸਟਰ ਅਸੀਂ ਫੇਰ ਹੀ ਕਰਾ ਸਕਦੇ ਹਾਂ, ਉਹਦੀ ਆਪਾਂ ਲਾਸ਼ ਨੂੰ ਫੇਰ ਹੀ ਟਿਕਾਣੇ ਲਾ ਸਕਦੇ ਹਾਂ, ਸੰਸਕਾਰ ਕਰ ਸਕਦੇ ਹਾਂ ਕਿ ਜਿੰਨਾ ਚਿਰ ਉਹ ਦੋਸ਼ੀ ਨਹੀਂ ਫੜੇ ਜਾਂਦੇ।
ਤੇ ਪ੍ਰਧਾਨ ਜੀ, ਇਹ ਬੰਦਾ ਕੌਣ ਹੈ ਵੀ ਇਹ ਤੇ ਕਾਰਵਾਈ ਕਿਉਂ ਨਹੀਂ ਹੁੰਦੀ?
ਇਹ ਬੰਦਾ ਜਿਹੜਾ ਕਾਤਲ ਹੈ ਜੀਤਾ ਸਿੰਘ, ਉਹ ਇੱਕ ਰਾਜਸੀ ਆਗੂ ਹੈ ਪੰਜਾਬ ਦਾ, ਉਹਦੇ ਨਾਲ ਰਹਿੰਦਾ ਹੈ, ਉਹਦੇ ਮਤਲਬ ਉਹ ਪੀਏ ਦੇ ਤੌਰ ਤੇ ਕੰਮ ਕਰਦਾ ਹੈ। ਮਨਪ੍ਰੀਤ ਸਿੰਘ ਜੀ ਬਾਦਲ ਹੈ, ਜੋ ਜੋ ਵੀ ਪੁੱਠੇ ਸਿੱਧੇ ਕੰਮ ਕੀਤੇ ਹੈ ਇਸ ਬੰਦੇ ਰਾਹੀਂ ਕੀਤੇ ਹੈ। ਜਿਵੇਂ ਕਿ ਬਾਦਲ ਬਾਦਲਾਂ ਨੇ ਮਤਲਬ ਬਠਿੰਡੇ ਥਰਮਲ ਪਲਾਂਟ ਨੂੰ ਵੇਚਿਆ, ਜਿਹੜਾ ਉਹਦਾ ਰੁਪਈਆ ਕਨਵੈਂਟ ਕੀਤਾ ਉਹ ਜੀਤਾ ਸਿੰਘ ਰਾਹੀਂ ਕਰਿਆ, ਜੋ ਕਿ ਕਾਤਲ ਹੈ। ਬਾਦਲ ਪਰਿਵਾਰ ਇਹ ਬਾਦਲ ਕੇ ਇਹ ਸੋਚਦੇ ਆ ਵੀ ਜੇ ਇਹ ਬੰਦਾ ਗ੍ਰਿਫਤਾਰ ਹੋ ਜਾਂਦਾ ਤਾਂ ਕਿਤੇ ਸਾਡੀਆਂ ਪੋਲਾਂ ਨਾ ਖੁੱਲ੍ਹੀਆਂ ਜਾਣ, ਕਿਉਂਕਿ ਸੀਬੀਆਈ ਇਹਨਾਂ ਦੇ ਮਗਰ ਲੱਗੀ ਹੋਈ ਹੈ। ਉਹ ਬੰਦਾ ਸੀਬੀਆਈ ਦਾ ਵੀ ਵਾਰੰਟਡ ਹੈ। ਇਸ ਕਰਕੇ ਜਿਹੜਾ ਮਨਪ੍ਰੀਤ ਬਾਦਲ ਹੈ ਉਹ ਬੰਦੇ ਨੂੰ ਪੇਸ਼ ਨਹੀਂ ਹੋਣ ਦਿੰਦਾ। ਬੰਦਾ ਉਹ ਮਨਪ੍ਰੀਤ ਬਾਦਲ ਕੋਲੇ ਹੈ। ਅਸੀਂ ਓਨਾ ਚਿਰ ਧਰਨਾ ਨਹੀਂ ਚੁੱਕਾਂਗੇ ਜਿੰਨਾ ਚਿਰ ਦੋਸ਼ੀ ਗ੍ਰਿਫਤਾਰ ਨਹੀਂ ਹੋ ਜਾਂਦੇ, ਚਾਹੇ ਸਾਨੂੰ ਕੁਛ ਵੀ ਕਰਨਾ ਪਵੇ। ਇਹ ਧਰਨਾ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਲਾਇਆ ਗਿਆ ਤੇ ਸਿੱਧੂਪੁਰ ਦਾ ਇਤਿਹਾਸ ਹੈ ਵੀ ਜਦੋਂ ਵੀ ਕੋਈ ਸੰਘਰਸ਼ ਲੜਿਆ ਉਹਨੂੰ ਜਿੱਤ ਤੱਕ ਲੈ ਕੇ ਗਏ। ਧੰਨਵਾਦ।
ਇਹਨਾਂ ਨੇ ਨਾ ਜੀ ਪਰ- ਪਰਿਵਾਰ ਨੂੰ ਵੀ ਕੀ ਕਹਿੰਦੇ ਹੁੰਦੇ ਆ, ਇੱਥੋਂ ਭਜਾ ਦਿੱਤਾ ਗਿਆ। ਹੁਣ ਜਿਹੜਾ ਪਰਿਵਾਰ ਹੈ ਇੱਥੋਂ ਫਰਾਰ ਹੈ ਤੇ ਨਾ ਉਹ ਕੀ ਕਹਿੰਦੇ ਹੁੰਦੇ ਆ ਉਹਨਾਂ ਨੂੰ ਭਾਲ ਰਹੀ ਹੈ ਪੁਲਿਸ, ਨਾ ਕੋਈ ਸਾਨੂੰ ਵਿਸ਼ਵਾਸ। ਇਹਨਾਂ ਨੇ ਦੋ ਦਿਨਾਂ ਦਾ ਸਮਾਂ ਦਿੱਤਾ ਗਾ ਸਾਨੂੰ ਤੇ ਦੋ ਦਿਨਾਂ ਦੇ ਅੰਦਰ ਜੇ ਨਾ ਕਰਨਗੇ ਤਾਂ ਅਸੀਂ ਵੱਡਾ ਇਕੱਠ ਕਰਾਂਗੇ।